ਬੱਚੇ ਪੜ੍ਹਾਏ ਵੀ ਇਹਨਾਂ 'ਚ ਹੀ ਨੇ ਜੀ, ਤੇ ਹੁਣ ਮੁੰਡਾ ਬਾਹਰ ਗਿਆ ਜੀ, ਬਾਕੀ ਦਾ ਸਾਰਾ ਕਾਰੋਬਾਰ ਇਹਨਾਂ ਦੇ ਸਿਰ ਤੋਂ ਕਰਿਆ ਜੀ।
ਪੂਰਾ ਕਰਿਆ। ਆ ਘਰ ਬਾਰ ਪਾਇਆ ਜੀ, ਸਾਰਾ ਮਾਲ ਦੇ ਸਿਰ ਤੋਂ ਹੀ ਪਾਇਆ।
ਆ ਜਿਹੜਾ ਘਰ ਬਾਰ ਪਾਇਆ ਆ ਸਾਰਾ, ਇਹ ਸਾਰਾ ਇਹਨਾਂ ਦੇ ਸਿਰ ਤੇ ਹੀ ਪਾਇਆ ਵੀ ਜਦੋਂ ਦਾ ਆਹ ਬੱਕਰਾ ਹੈ, ਬੱਕਰਾ ਵੀ ਕਰਮ ਵਾਲਾ ਆ ਗਿਆ ਤੁਹਾਡੇ ਘਰੇ ਹੈ।
ਹਾਂਜੀ, ਇਹਨਾਂ ਦੇ ਸਿਰ ਤੋਂ।
ਹਾਂ ਜੀ, ਅਸੀਂ ਤਾਂ ਇਹਨੂੰ ਕਰਮ ਵਾਲਾ ਹੀ ਮੰਨਦੇ ਆ ਜੀ।
ਹਾਂਜੀ ਵੀਰ ਜੀ।
ਕਦੇ ਸੁਪਨਾ ਲਿਆ ਵੀ ਨਹੀਂ ਦੀ, ਉਹ ਸੁਪਨਾ ਇਹਨੇ ਪੂਰਾ ਕਰਿਆ ਸਾਡਾ।
ਤੇ ਮੈਂ ਤਾਂ ਡਾਹਣੀਆਂ ਵੀ ਵੱਢ ਲਿਆਉਣੀ ਹੈਗੀ।
ਠੀਕ।
ਗਰਮੀਆਂ 'ਚ ਬੰਦ ਕਰ ਦਿੰਦੇ ਆ ਜੀ।
ਗੁੜ ਤਾਂ ਹੁਣ ਸਿਆਲੋ ਸਿਆਲ ਪਿਲਾਉਣਾ ਗਾ ਜੀ ਇਹਨਾਂ ਨੂੰ।
ਗੁੜ ਇਹ ਠੀਕ ਹੈ।
ਹਾਂਜੀ।
ਉੱਥੇ ਹੀ ਬਰਕਤ ਆ ਵੀਰੇ ਇੱਥੇ ਇੱਕਾਂ ਗਾ। ਜੇ ਹੁਣ ਇਹ ਕਹੇ ਵੀ ਮੈਂ ਤਾਂ ਰੱਖਣੀ ਨਹੀਂ, ਫੇਰ ਅਸੀਂ ਵੀ ਕੀ ਕਰ ਸਕਦੇ ਆ।
ਹੂੰ।
ਮੈਂ ਤਾਂ ਸਾਡੇ ਗੁਆਂਢ 'ਚ ਸਾਡੇ ਘਰਾਂ 'ਚ ਰੱਖੀਆਂ ਹੋਈਆਂ ਨੇ ਇੱਕ ਘਰ 'ਚ, ਉਹ ਵੀ ਮੈਨੂੰ ਕਈ ਵਾਰੀ ਲੈ ਜਾਂਦੇ ਨੇ ਵੀ ਬੱਕਰੀ ਸਵਾ ਕੇ ਸਾਡੇ ਕੋਈ ਘਰੇ ਨਹੀਂ ਹੁੰਦਾ।
ਠੀਕ ਹੈ। ਹੂੰ ਹੂੰ। ਬਾਈ ਆਪਾਂ ਬਹੁਤ ਟਾਈਮ ਪਹਿਲਾਂ ਬਾਈ ਦੀ ਵੀਡੀਓ ਬਣਾਈ ਸੀ ਬੱਕਰੀਆਂ ਦੀ, ਸਿਕੰਦਰਪੁਰੇ ਪਿੰਡ ਦੇ ਵਿੱਚ ਆਪਾਂ। ਤਾਂ ਇਹਨਾਂ ਦਾ ਉਦੋਂ ਬਈ ਆ ਬੱਕਰਾ ਰਹਿ ਗਿਆ ਸੀਗਾ, ਮਾਲ ਦੇ ਵਿੱਚ ਹੈ ਨਹੀਂ ਸੀ, ਇਹ ਘਰੀ ਰੱਖਦੇ ਹੁੰਦੇ ਆ ਬੱਕਰਾ ਜਿਹੜਾ ਇਹਨਾਂ ਦਾ ਮੇਨ breeder ਆ। ਤਾਂ ਅੱਜ ਉਹ ਦਿਖਾਉਣ ਆਇਆ ਬਈ ਆਪਾਂ। ਅੱਜ ਆਹ ਵੀਡੀਓ ਦੇ ਵਿੱਚ ਇਹ ਇਕੱਲੇ breeder ਦੀ ਵੀਡੀਓ ਹੋਊਗੀ ਤੇ ਇਹਨਾਂ ਦਾ ਮਾਲ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ ਦਿਖਾਵਾਂਗੇ ਦੁਬਾਰੇ। ਤੇ ਹੁਣ ਇਹ ਤੁਹਾਨੂੰ ਬੱਕਰੇ ਬਾਰੇ ਜਾਣਕਾਰੀ ਲੈ ਕੇ ਦਿੰਨੇ ਆ। ਜਿੰਨਾ ਤੁਸੀਂ ਮਾਲ ਬਾਈ ਦਾ ਦੇਖਿਆ ਸੀ ਪਹਿਲਾਂ ਵਾਲੀਆਂ ਵੀਡੀਓ 'ਚ, ਉਹ ਸਾਰਾ ਇਹਦਾ ਗਾ ਤੇ ਇਹ ਤੋਂ ਹੀ ਕ੍ਰਾਸ ਹੋਈਆਂ ਸੀ ਉਹ ਬੱਕਰੀਆਂ। ਤੇ ਜਿੰਨੀਆਂ ਪੱਠਾਂ ਦੇਖੀਆਂ ਨੇ ਜਾਂ ਬੱਕਰੇ ਦੇਖੇ ਨੇ, ਉਹ ਆਹ ਬੱਕਰੇ ਦੇ ਨੇ। ਬਾਈ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੀ ਅੱਜ ਦੀ ਵੀਡੀਓ ਵਿੱਚ।
ਸਤਿ ਸ੍ਰੀ ਅਕਾਲ ਵੀਰੇ। ਧੰਨਵਾਦ ਵੀਰੇ ਤੁਹਾਡਾ ਵੀ ਘਰੇ ਆਇਆਂ ਦਾ, Valaiti ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।
ਤੇ ਆਹ ਬਾਈ ਬਾਰੇ ਵੀ ਦੱਸ ਦਿਓ ਜੀ ਵੀ।
ਇਹ ਬਾਈ ਜੀ ਕੋਟਾਂ ਤੋਂ ਨੇ, ਇਹਨਾਂ ਨਾਲ ਆਪਣੀ ਮੁੱਢ ਤੋਂ ਹੀ ਬਣੀ ਆਉਂਦੀ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਇਹਨਾਂ ਦੀਆਂ ਬੱਕਰੇ ਰੱਖੇ ਹੋਏ ਨੇ ਜੀ?
ਹਾਂ ਜੀ, ਹਾਂ ਜੀ, ਇਹਨਾਂ ਨੇ ਇਹਨਾਂ ਨੇ ਪਹਿਲਾਂ ਡਿਊਟੀ ਵੀ ਕਰੀ ਆ, ਹੌਲਦਾਰ ਰਿਟਾਇਰ ਹੋਏ ਨੇ ਤੇ ਅੱਜ ਆਪਣੇ ਘਰੇ ਆਏ ਹੋਏ ਨੇ ਜੀ।
ਠੀਕ ਹੈ ਜੀ।
ਭਾਈ ਆ ਜੀ ਆਪਣਾ ਵੱਡਾ।
ਤੇ ਬੱਕਰੀਆਂ ਵੀ ਰੱਖੇ ਹੋਏ ਨੇ, ਹੁਣ ਵੀ ਰੱਖੇ ਹੋਏ ਨੇ ਹੈ ਜੀ?
ਹਾਂ ਜੀ, ਹਾਂ, ਬੱਕਰੀਆਂ ਵੀ ਰੱਖੀਆਂ ਹੋਈਆਂ ਨੇ।
ਬੱਕਰੇ ਦੇ ਵਿੱਚੋਂ ਕੀ ਦੇਖਣਾ ਹੁੰਦਾਗਾ ਜੇ ਕੋਈ breeder ਰੱਖਦਾ ਹਨਾ, ਵੀ ਕਿਵੇਂ ਦਾ ਹੋਣਾ ਚਾਹੀਦਾ breeder?
ਇਹਦੇ 'ਚ ਇੱਕ ਤਾਂ ਜੀ ਬਰੀਕੀ ਬਹੁਤ ਆ, ਇੱਕ ਆਮ ਬੱਕਰਿਆਂ ਨਾਲੋਂ ਇਹਦਾ ਰੰਗ ਗੂੜਾ ਗਾ, ਕਾਲਾ ਜ਼ਿਆਦੇ ਆ, ਬਾਕੀ ਕੂਨਾ ਬਹੁਤ ਆ, ਜਿੱਥੇ ਖੜਾਤਾ ਖੜਦੇ ਨੇ
ਹੂੰ। ਠੀਕ ਆ, ਵੀ ਕਾਲਾ ਜ਼ਿਆਦੇ ਆ ਹੈਂ। ਹੂੰ। ਇਹ ਉੱਥੇ ਖੜਾ ਰਹੂ, ਐ ਨਹੀਂ ਵੀ ਭੱਜੂਗਾ ਜਾਂ ਚੌੜ ਕਰੂ ਹੈਂ।
ਨਾ, ਉਹੀ ਦੇਸੀਆਂ ਵਾਂਗੂ ਐ ਨਹੀਂ ਹੈਗਾ ਹਲ ਹਲ ਕਰਦੇ ਫਿਰੀ ਜਾਣਗੇ ਜੀ।
ਹੂੰ। ਤੇ ਬਾਕੀ ਲੰਬਾਟ ਬਹੁਤ ਆ ਨਾ ਬਈ ਬੱਕਰੇ 'ਚ।
ਹਾਂ ਜੀ, ਬਾਕੀ ਜੱਟ ਜਿੱਦਣ ਦਾ ਆਇਆ ਜੀ, ਰੱਬ ਦੀ ਕਿਰਪਾ ਨਾਲ ਇਹਨੇ ਬੂਟੇ ਲਾਤੇ।
ਠੀਕ ਹੈ।
ਹਾਂ ਜੀ,
ਤੇ ਬਾਕੀ ਝਾਲਰ ਵੀ ਬਾਈ ਬਹੁਤ ਆ ਨਾ ਉਰੋਂ ਹਿੱਕ ਕੋਲੋਂ।
ਹਾਂ ਜੀ, ਬਾਕੀ ਊਂ ਭਾਗ ਵਾਲਾ ਪਸ਼ੂ ਆ ਜੀ।
ਹੂੰ। ਤੇ ਬਾਕੀ ਆਹ ਲੱਤਾਂ ਹੱਡਾਂ ਪੈਰਾਂ ਦਾ ਮੋਟਾ ਨਾ।
ਹਾਂ ਜੀ, ਬਾਕੀ ਦੀਆਂ ਪੱਠਾਂ ਵੀ ਸੂਈਆਂ ਨੇ ਦੋ, ਬਹੁਤ ਵਧੀਆ ਰਿਜ਼ਲਟ ਆਇਆ ਜੀ ਉਹਨਾਂ ਦਾ।
ਅੱਛਾ।
ਹਾਂ ਜੀ,
ਤੇ ਉਹ ਕਿੰਨਾ ਕਿੰਨਾ ਦੁੱਧ ਕੀਤਾ ਬਾਈ ਉਹਨਾਂ ਨੇ ਫਿਰ ਪਹਿਲਾਂ ਉਹਨਾਂ ਨੇ?
ਦੁੱਧ ਦਾ ਜੀ ਕਿਤੇ ਮਿਲਿਆ ਨਹੀਂ ਹੈਗਾ ਐਵੇਂ।
ਮਿਣਿਆ ਨਹੀਂ?
ਹਾਂ ਜੀ, ਐਵੇਂ ਆਪਾਂ ਕਹਿ ਦਈਏ, ਲੋਕ ਕਹਿੰਦੇ ਨੇ ਚਾਰ ਲੀਟਰ ਆ, ਪੰਜ ਲੀਟਰ ਆ, ਜਾਣੀ ਵਧੀਆ ਮੇਮਣੇ ਬੱਚੇ ਪਾਲੇ ਨੇ, ਦੁੱਧ ਵਧੀਆ ਹੈਗਾ, ਜਾਣੀ ਅਸੀਂ ਕਿਤੇ ਮਿਲਿਆ ਨਹੀਂ ਹੈਗਾ ਜੀ ਉਹਨਾਂ ਦਾ।
ਠੀਕ ਹੈ। ਹੂੰ। ਠੀਕ ਹੈ। ਤੇ ਹੁਣ ਇਹ ਤੋਂ ਬੱਕਰੀਆਂ ਕ੍ਰਾਸ ਕਰਾਈਆਂ ਨੇ ਬਾਈ?
ਹਾਂ ਜੀ, ਹੁਣ ਬੱਕਰੀਆਂ ਇਹ ਤੋਂ ਹੀ ਕ੍ਰੋਸ ਕਰਾਈਆਂ ਨੇ ਇੱਕ ਹੀ ਸਾਰੇ। ਪਹਿਲਾਂ ਇੱਕ ਬੱਚਾ ਸਾਡੇ ਕੋਲ ਹੋਰ ਆ ਬੋਕ ਆ, ਪਰ ਅਸੀਂ ਉਹ ਤੋਂ ਕਰਾਈਆਂ ਦੀਆਂ ਸਾਰੀਆਂ, ਪਰ ਇਹ ਤੋਂ ਕਰਾਈਆਂ ਨਹੀਂ ਗੀਆਂ ਤੇ ਐਤਕੀ ਇਹ ਤੋਂ ਹੀ ਕਰਾਵਾਂਗੇ ਸਾਰੀਆਂ।
ਹੂੰ। ਠੀਕ ਹੈ। ਤੇ ਬਾਕੀ ਇਹ ਬੱਕਰੇ ਦੇ ਥਣ ਵੀ ਨੇ ਬਾਈ।
ਹਾਂ ਜੀ,
ਇਹ ਥਣ ਬਾਈ ਕੋਈ ਦੁੱਧ ਆਉਂਦਾ ਇਹਨਾਂ ਚੋਂ?
ਦੁੱਧ ਆਉਂਦਾ ਜੀ।
ਅੱਛਾ।
ਇਹ ਚੋ ਚੋਨੇ ਹੋ ਕਿ ਚੋਂਦੇ ਨਹੀਂ ਹੈਗੇ?
ਨਾ ਨਾ, ਚੋਂਦੇ ਨਹੀਂ।
ਐ ਦੁੱਧ ਆਉਂਦਾ ਹੈ ਨਾ।
ਹਾਂ ਜੀ।
ਹਾਂ, ਇਹ ਬਈ ਇਹ ਥਣਾਂ ਦਾ ਹੋਣ ਦਾ ਕੀ ਕਾਰਨ ਆ?
ਨਸਲਾਂ ਦਾ ਤਾਂ ਇੱਥੋਂ ਹੀ ਪਤਾ ਲੱਗਦਾ ਜੀ।
ਅੱਛਾ।
ਜੇ ਹੁਣ ਪਿਓ ਦੇ ਮਾਂ ਦੇ ਥਣ ਚੰਗੇ ਹੋਣਗੇ ਤਾਂ ਧੀ ਤਾਂ ਚੰਗੇ ਕੱਢੂ, ਪਿਓ ਤਾਂ ਵਧੀਆ ਅਸਲੇ ਦਾ ਹੋਊਗਾ ਫੇਰ ਹੀ ਧੀ ਤਾਂ ਥਣ ਵਧੀਆ ਕੱਢੂਗੀ।
ਹੂੰ ਵੀ ਜਿਹੜਾ ਬੱਕਰੇ ਦੇ ਥਣ ਹੋਣ ਉਹ ਅਸਲੀ breeder ਆ ਹੈ, ਵੀ ਉਹਦੇ ਪੱਠਾਂ ਚੰਗੀਆਂ ਆਉਂਦੀਆਂ ਨੇ।
ਹਾਂ ਜੀ। ਹਾਂ ਜੀ, ਹੁਣ ਪੱਠਾਂ ਥਣ ਭਾਂਡਾ ਜਿਹੋ ਜਿਹਾ ਮਾਂ ਪਿਓ ਦਾ ਉਹੋ ਜਿਹੀ ਧੀ ਪੁੱਤ ਕੱਢਣਗੇ।
ਠੀਕ ਹੈ। ਤੇ ਬਾਕੀ ਕੰਨਾਂ ਕੁੰਨ ਦੇਖ ਲਓ ਬਈ ਇਹਦੇ ਬੱਕਰੇ ਦੇ, ਤੇ ਮੂੰਹ ਮੱਥਾ ਬਾਕੀ ਕੂਨਾ ਹੈ ਨਾ ਬਈ, ਐ ਚੌੜ ਨਹੀਂ ਕਰਦਾ, ਖੜਾ ਰਹਿੰਦਾ ਹੈ।
ਹਾਂ ਜੀ। ਹਾਂ ਜੀ। ਨਾ ਨਾ।
ਇਹ breeder ਦੇਖ ਲਓ ਬਈ। ਫਿਰ ਉਹ ਵੀ ਆ ਜਾਂਦੇ ਕੋਈ ਬੱਕਰੀਆਂ ਕ੍ਰਾਸ ਕਰਾਉਣ, ਕਾਹ ਨਹੀਂ ਕਰਾਉਂਦੇ?
ਆ ਜਾਂਦੇ ਨੇ ਜੀ, ਬਥੇਰੇ ਫੋਨ ਆਉਂਦੇ ਨੇ ਜੀ ਹੁਣ ਬਹੁਤ ਜ਼ਿਆਦਾ, ਪਰ ਅਸੀਂ ਛੱਡਦੇ ਨਹੀਂ ਗੇ ਜੀ।
ਛੱਡਦੇ ਨਹੀਂ ਹੈਗੇ ਹੈ ਬਈ।
ਹਾਂ ਜੀ।
ਆਪਦੀਆਂ ਆਪਦੀਆਂ ਬੱਕਰੀਆਂ ਕਰਾਉਂਦੇ ਫਿਰ ਕੱਲੀਆਂ?
ਹਾਂ ਜੀ, ਪਤਾ ਕਾਰਨ ਕੀ ਆ ਜੀ, ਬੱਕਰੀਆਂ ਆਲਾ ਕੋਈ ਫੈਕਸ਼ਨ ਵਾਲੀ ਬੱਕਰੀ ਛੱਡ ਜਾਂਦਾ, ਲਵਾ ਕੇ ਲੈ ਜਾਂਦਾ ਗਾਂ, ਫਿਰ ਉਹ ਬੱਕਰੇ ਨੂੰ ਹੁੰਦੀ ਆ।
ਹੂੰ ਹੂੰ ਠੀਕ ਹੈ।
ਗਾਂ ਫਿਰ ਜਿਹੜੀਆਂ ਸਾਡੀਆਂ ਬੱਕਰੀਆਂ ਹੁੰਦੀਆਂ ਨੇ ਫਿਰ ਨਾਲ ਉਹਨਾਂ ਨੂੰ ਵੀ ਹੁੰਦੀ ਆ। ਬੱਚੇ ਦੇ ਬੱਚੇ ਦਿਖਾਉਂਦੇ ਆ ਜੀ।
ਚੰਗੀਆਂ ਨੇ। ਇਹਦੇ ਬੱਚੇ ਦੇ ਬੱਚੇ ਉਹ ਤੋਂ ਲੈਤਾ ਰਿਜ਼ਲਟ?
ਹਾਂ ਜੀ। ਹਾਂ ਜੀ, ਉਹ ਬਾਹਰ ਨਾਲ ਆ ਬੱਕਰੀਆਂ ਦੇ ਹੁਣ।
ਅੱਛਾ, ਬਾਹਰ ਆ ਉਹ ਹੈ ਜਿਹੜਾ ਜਿਹਦੀ ਆਪਾਂ ਉਹ ਵਿੱਚ ਬਣਾਈ ਸੀ ਵੀਡੀਓ ਉਹਦੇ ਹਨਾ।
ਹਾਂ। ਹਾਂ, ਜਿਹੜਾ ਇਹਦੇ ਨਾਲ ਖੜਾ ਆਹ ਬੱਚੇ ਉਹਦੇ ਨੇ ਜੀ।
ਠੀਕ ਹੈ।
ਮੈਂ ਬੱਕਰਾ ਦਿਖਾਵਾਂ ਲਿਆ ਕੇ। ਆਹ ਬੱਕਰਾ ਫੜਾਈ।
ਇਹ ਬੱਕਰਾ ਹੈ,
ਹਾਂ ਜੀ, ਇਹਦਾ ਪੋਤਾ ਹੋ ਗਿਆ ਮੰਨ ਲਓ।
ਇਹਦਾ ਪੋਤਾ ਹੈਗਾ ਬੱਕਰੇ ਦਾ, ਜਿਹੜਾ ਆਪਾਂ ਉਹ ਵੀਡੀਓ 'ਚ ਦਿਖਾਇਆ ਸੀ ਬੱਕਰਾ, ਉਹਦਾ ਇਹ ਉਹਦਾ ਬੱਚਾ ਹੈਗਾ ਹੈ।
ਹਾਂ ਜੀ। ਉਹਦਾ ਬੱਚਾ ਹੈਗਾ ਇਹ। ਹਾਂ ਜੀ।
ਠੀਕ ਹੈ। ਇੱਕ ਤੇ ਉਹ ਤੋਂ ਕਰਾਈਆਂ ਸੀ ਕ੍ਰੋਸ ਹੈ ਫਿਰ।
ਇਹ ਵੀ ਪਹਿਲਾਂ ਹੋ ਗਈ, ਧੱਕੇ ਨਹੀਂ ਹੋ ਗਈ ਬੱਕਰੀ ਇੱਕ ਦਿਨ।
ਠੀਕ ਹੈ। ਇਹ ਚੰਗਾ ਆ ਰਿਜ਼ਲਟ ਹੈ ਨਾ।
ਊਂ ਛੱਡਿਆ ਤਾਂ ਹੈ ਨਹੀਂ ਵੈਸੇ।
ਕਿੰਨੇ ਕਿੰਨੇ ਟਾਈਮ ਦੇ ਬਈ?
ਇਹ ਅੱਜ ਤਿੰਨ ਦਿਨਾਂ ਦਾ ਹੋ ਗਿਆ ਜੀ।
ਤਿੰਨ ਦਿਨਾਂ ਦਾ।
ਹਾਂ ਜੀ।
ਠੀਕ। ਲਓ ਬਈ, ਆਪਣੀਆਂ ਭੈਣ ਸਾਂਭਦੀ ਹੈ ਇਹ ਜਿਹੜਾ ਬੱਕਰਾ ਘਰੇ ਹੁੰਦਾਗਾ, ਸਵਰਨੇ ਬਾਈ ਕਾ breeder. ਬਈ ਇਹਨੂੰ ਕੀ ਖਰਾ ਖਾਦ ਖੁਰਾਕ ਪਾਉਂਦੇ ਫਿਰ ਤੁਸੀਂ ਘਰ ਦੇ ਵਿੱਚ?
ਵੀਰ ਜੀ, ਇਹਨਾਂ ਨੂੰ ਪਾਉਣੇ ਆਂਗੇ ਕਣਕ, ਮੱਕੀ, ਜੌਂ।
ਠੀਕ ਹੈ। ਹੁਣ ਗਰਮੀਆਂ 'ਚ ਜੌਂ ਪਾਏ ਨੇ, ਹੁਣ ਸਿਆਲ 'ਚ ਬੰਦ ਕਰ ਦੋਗੇ ਹੈਂ?
ਹਾਂਜੀ ਹਾਂਜੀ, ਹੁਣ ਮੱਕੀ ਪਾਵਾਂਗੇ ਜੀ, ਦੁੱਧ ਪਿਆਉਣੇ ਆਂਗੇ।
ਠੀਕ ਹੈ। ਇਹਨੂੰ ਦੁੱਧ ਪਿਆਉਂਦੇ ਹੋ ਹਜੇ?
ਹਾਂਜੀ ਵੀਰ ਜੀ, ਦੁੱਧ ਪਿ ਦੁੱਧ ਕਿੱਲੋ ਡੇਢ ਕਿੱਲੋ ਪਿਲਾ ਦਿੰਦੇ ਆ ਜੀ।
ਠੀਕ ਹੈ। ਕਿੰਨਾ ਕੁ ਦੁੱਧ ਪਿਆ ਦਿੰਦੇ ਹੋ ਜੀ ਦਿਨ ਦਾ? ਕਿਲੋ ਡੇਢ ਕਿਲੋ ਹੈ ਜੀ।
ਹਾਂਜੀ।
ਬਾਈ ਪਹਿਲਾਂ ਵੀ ਤੁਸੀਂ ਬੱਕਰੀਆਂ ਰੱਖੀਆਂ ਹੋਈਆਂ ਸੀ ਉੱਥੇ ਤੁਹਾਡੇ ਪਿੰਡ?
ਨਾ ਵੀਰ ਜੀ, ਬੱਕਰੀਆਂ ਤਾਂ ਸਾਡੇ ਪਿੰਡ ਹੈ ਨਹੀਂ ਸੀ।
ਇੱਥੇ ਆ ਕੇ ਰੱਖੀਆਂ ਨੇ ਹੈ?
ਉਰੇ ਆ ਕੇ ਰੱਖਿਆ ਜਦੋਂ ਮੇਰਾ ਵਿਆਹ ਕਰਿਆ ਗਾ।
ਹਾਂ।
ਉਹ ਕਹਿੰਦੇ ਸੀ, ਕਹਿੰਦੇ ਬੱਕਰੀਆਂ ਵੇਚ ਦਿਓ ਤੁਸੀਂ।
ਅੱਛਾ, ਇਹਨਾਂ ਨੂੰ ਕਹਿੰਦੇ ਸੀਗੇ। ਠੀਕ ਹੈ।
ਹਾਂਜੀ, ਇਹ ਕਹਿੰਦੇ ਵੇਚ ਦਾਂਗੇ ਕੋਈ ਨਾ।
ਹੂੰ।
ਬੱਕਰੀਆਂ ਵੇਚੀਆਂ ਨਹੀਂ ਹੈਗੀਆਂ, ਜਦੋਂ ਮੈਂ ਆ ਗਈ ਜੀ, ਮੈਂ ਕਿਹਾ ਬਸ ਹੁਣ ਵੇਚਣੀਆਂ ਨਹੀਂ ਹੈਗੀਆਂ।
ਵੀ ਹੁਣ ਵੀ ਅਸੀਂ ਰੱਖ ਲਾਂਗੇ ਨਾ ਹੁਣ ਫਿਰ ਘਰੇ ਆ ਕੇ ਐਂ ਜਿਵੇਂ ਬੱਕਰੀਆਂ ਵਾਲੇ ਦੇ ਘਰਾਂ 'ਚ ਮੁਸ਼ਕ ਜਿਹਾ ਮਾਰਦਾ ਹੁੰਦਾ, ਹੁਣ ਆਪਾਂ ਨੂੰ ਤਾਂ ਚੱਲ ਗਿੱਝ ਬਣੀ ਹੋਈ ਹੈ ਨਾ, ਆਪਾਂ ਤਾਂ ਜਾਣਦੇ ਹਾਂ, ਫਿਰ ਉਦੋਂ ਤੁਹਾਨੂੰ ਐਂ ਲੱਗਿਆ ਨਹੀਂ
ਹਾਂਜੀ। ਨਾ, ਸਾਨੂੰ ਤਾਂ ਆਇਆ ਨਹੀਂ ਵੀਰ ਜੀ। ਹਾਂਜੀ ਹਾਂਜੀ।
ਹੁਣ ਇਹ ਤਾਂ ਬਾਹਰ ਦੇ ਭਾਈ ਬਾਹਰ ਆਏ ਵੀਰੇ, ਅਸੀਂ ਤਾਂ ਬਾਹਰ ਬਾਹਰ ਚਾਰਦੇ ਆ, ਘਰੇ ਕੂੜਾ ਵੀ ਇਹਨਾਂ ਨੇ ਚੱਕਣਾ,
ਜੀ?
ਡਾਹਣੀਆਂ ਵੀ ਵੱਢ ਕੇ ਪਾ ਦਿੰਦੇ ਹਾਂ ਜੀ ਅਸੀਂ।
ਅੱਛਾ,
ਡਾਹਣੀਆਂ ਵੀ ਵੱਢ ਕੇ ਪਾਉਂਦੇ ਨੇ।
ਅਸੀਂ ਉਹ ਵੱਢ ਕੇ ਹਾਂਜੀ
ਵੀ ਸਾਰਾ ਕੰਮ ਪੂਰਾ ਸਹਿਯੋਗ ਕਰਦੇ ਆ ਘਰ ਦੇ।
ਹਾਂ ਜੀ।
ਹਾਂ ਵੀਰ।
ਉੱਥੇ ਹੀ ਬਰਕਤ ਆ ਵੀਰੇ ਇੱਥੇ ਇੱਕਾਂ ਗਾ।
ਠੀਕ ਹੈ।
ਜੇ ਹੁਣ ਇਹ ਕਹੇ ਵੀ ਮੈਂ ਤਾਂ ਰੱਖਣੀ ਨਹੀਂ, ਫਿਰ ਅਸੀਂ ਵੀ ਕੀ ਕਰ ਸਕਦੇ ਹਾਂ।
ਹੂੰ। ਸਹੀ ਗੱਲ ਆ।
ਸਾਰਾ ਕੁਛ ਕਰਦੇ ਆ ਜੀ, ਨਵਾਉਣੇ ਵੀ ਆ ਤੇ ਮੈਂ ਤਾਂ ਡਾਹਣੀਆਂ ਵੀ ਵੱਢ ਲਿਆਉਣੀ ਹੈਗੀ।
ਹੂੰ। ਫਿਰ ਧਾਰਾਂ ਤੁਸੀਂ ਕੱਢਦੇ ਹੋ ਬਈ?
ਧਾਰਾਂ ਤਾਂ ਮੁੰਡਾ ਕੱਢਦਾ ਜੀ, ਊਂ ਚੋ ਲੈਂਦੇ ਹਾਂ, ਧਾਰਾਂ ਵੀ ਕੱਢ ਵੀ
ਠੀਕ।
ਜਦ ਨਹੀਂ ਹੁੰਦਾ ਘਰੇ ਫਿਰ ਇਹੀ ਚੋ ਲੈਂਦੇ।
ਲੈਂਦੇ ਹਾਂ। ਜਦੋਂ ਹੁੰਦਾ ਨਹੀਂ, ਕਈ ਵਾਰੀ ਕੋਈ ਮਜਬੂਰੀ ਹੁੰਦੀ ਆ, ਉਦੋਂ ਅਸੀਂ ਆਪੇ ਚੋ।
ਤੇ ਬਾਕੀ ਫਿਰ ਘਰੇ ਵੀ ਪੂਰਾ ਸਹਿਯੋਗ ਮਿਲਦਾ ਸਾਰੇ ਪਰਿਵਾਰ ਦਾ ਹੈ ਬਈ ਸਵਰਨੇ?
ਹਾਂਜੀ ਵੀਰ ਜੀ, ਹਾਂਜੀ।
ਹਾਂਜੀ ਹਾਂਜੀ, ਸ਼ੁਕਰ ਆ ਮਾਲਕ ਦਾ, ਕਿਰਪਾ ਜੀ ਰੱਬ ਦੀ।
ਠੀਕ ਹੈ। ਹੂੰ। ਤੇ ਬਾਕੀ ਫਿਰ ਬਈ ਜਦੋਂ ਬੱਕਰੀ ਸੂਸ ਆ ਪੈਂਦੀ ਹੈ, ਜੇ ਕਈ ਵਾਰ ਘਰੇ ਨਾ ਹੋਣ ਫਿਰ ਸਵਾ ਲੈਂਦੇ ਹੋ?
ਹਾਂਜੀ, ਸਵਾਉਣੀ ਵੀ ਆ ਮੈਂ, ਤੇ ਕਈ ਵਾਰੀ ਮੇਮਣੇ ਵੀ ਇਹਨਾਂ ਨੇ ਜੇ ਸਵਾਤੀ ਤਾਂ ਮੇਮਣੇ ਜਾਲੇ ਮੈਂ ਸਾਫ਼ ਕਰਨੇ ਨੇਗੇ।
ਹੂੰ, ਮੇਮਣੇ ਸਾਂਭ ਲੈਂਦੇ ਹੋ ਹੈ? ਅੱਛਾ, ਠੀਕ ਆ, ਵੀ ਹੁਣ ਤੁਹਾਨੂੰ ਸ਼ੌਂਕ ਪੈ ਗਿਆ ਇਹ ਚੀਜ਼ ਦਾ।
ਹਾਂ ਜੀ, ਕਦੇ ਨਫ਼ਰਤ ਨਹੀਂ। ਹਾਂਜੀ ਵੀਰ ਜੀ, ਮੈਂ ਤਾਂ ਸਾਡੇ ਗੁਆਂਢ 'ਚ ਸਾਡੇ ਘਰਾਂ 'ਚ ਰੱਖੀਆਂ ਹੋਈਆਂ ਨੇ ਇੱਕ ਘਰ 'ਚ, ਉਹ ਵੀ ਮੈਨੂੰ ਕਈ ਵਾਰੀ ਲੈ ਜਾਂਦੇ ਨੇ ਵੀ ਬੱਕਰੀ ਸਵਾ ਕੇ ਆ, ਸਾਡੇ ਕੋਈ ਘਰੇ ਨਹੀਂ ਹੁੰਦਾ।
ਠੀਕ ਹੈ। ਹੂੰ ਹੂੰ। ਅੱਛਾ, ਠੀਕ ਹੈ।
ਦੋ ਤਿੰਨ ਬੱਕਰੀਆਂ ਸਵਾਈਆਂ ਨੇ ਉਹਨਾਂ ਦੀਆਂ ਮੈਂ।
ਤਾਂ ਕਰਦਾ ਮੈਂ
ਤੇ ਬਾਕੀ ਜਿਹੜੇ ਇਹਨਾਂ ਨੂੰ ਸੂਣ ਵੇਲੇ ਕਾੜੇ ਕੂੜੇ ਦਿੰਦੇ ਹੋ ਜੀ, ਫਿਰ ਉਹ ਕੀ ਦਿੰਦੇ ਹੋ?
ਕਾੜਾ ਗੁੜ ਦਾ ਵੀਰ ਜੀ,
ਅੱਛਾ, ਗੁੜ ਦਾ। ਉਹਦੇ ਵਿੱਚ ਕੀ ਸਮਾਨ ਹੁੰਦਾ ਜੀ ਹੋਰ?
ਸੌਂਫ ਵੀ ਪਾ ਦਿੰਦੇ ਆ ਜੀ,
ਹੂੰ।
ਛੋਟੀਆਂ ਹੈੜਾਂ, ਵੱਡੀਆਂ ਹੈੜਾਂ, ਰਸੌਂਥ,
ਹੈੜਾਂ ਹੂੜਾਂ ਪਾਉਂਦੇ ਆ, ਸਾਰਾ ਕੁਛ ਪਾ ਕੇ ਫਿਰ ਕਾੜਾ ਪਿਲਾਉਂਦੇ ਆ ਜੀ।
ਅੱਛਾ,
ਗਲਕੰਦ ਦੇ ਕਾੜੇ ਵੀ ਦਿੱਤੇ ਨੇ ਜੀ।
ਠੀਕ ਹੈ। ਇਹ ਕਿੰਨੇ ਟਾਈਮ ਦੇਈਦੇ ਹੁੰਦੇ ਆ ਬਾਈ ਸਵਰਨੇ ਜਿਹੜੇ ਕਾੜੇ ਹੁੰਦੇ ਆ ਇਹ?
ਇਹਦਾ ਯਾਰ ਆਪਦੀ ਸਰਦਾ ਗੀ, ਬਾਕੀ ਤਾਂ ਉਹ ਪੰਜ ਚਾਰ ਕਾੜੇ ਬਹੁਤ ਨੇ ਦਿੱਤੇ, ਕਿਉਂ ਅੰਦਰੋਂ ਸਾਫ਼ ਕਰ ਦਿੰਦੀ ਆ।
ਹੂੰ।
ਉਹ ਜਿਹੜਾ ਅਸੀਂ ਕੱਲਾ ਗੁੜ ਦਾ ਪਿਆਉਂਦੇ ਆ, ਉਹ ਅਸੀਂ ਪਿਆਈ ਜਾਂਦੇ ਆ ਦੋ ਢਾਈ ਮਹੀਨੇ ਤੱਕ।
ਹਾਂ, ਪੰਜ ਚਾਰ ਕਾੜੇ। ਹੂੰ। ਠੀਕ ਹੈ, ਦੋ ਢਾਈ ਮਹੀਨੇ ਤੱਕ ਹੈ
ਚੋਣ ਖੜ ਜਾ।
ਹਾਂ ਜੀ, ਹਾਂ ਜੀ, ਬਾਕੀ ਆ ਗਰਮੀਆਂ 'ਚ
ਇਕੱਲੇ ਗੁੜ ਦਾ। ਠੀਕ ਆ, ਉਹਦੇ ਨਾਲ ਵੀ ਵਧੀਆ।
ਗੁੜ ਤਾਂ ਹੁਣ ਸਿਆਲੋ ਸਿਆਲ ਪਿਲਾਉਣਾ ਗਾ ਜੀ ਇਹਨਾਂ ਨੂੰ।
ਬੰਦ ਕਰ ਦਿੰਦੇ ਆ ਜੀ,
ਗੁੜ ਇਹਨਾਂ ਨੂੰ ਬੱਕਰੇ ਨੂੰ ਵੀ ਬਈ ਇੱਕ ਇਕੱਲੀਆਂ ਬੱਕਰੀਆਂ?
ਹਾਂਜੀ, ਬੱਕਰੇ ਇਹਨੂੰ ਵੀ ਪੀਂਦਾ ਗਾ ਇਹ ਵੀ।
ਇਹਨੂੰ ਵੀ ਪਿਆ ਦਿੰਦੇ ਆ ਜੀ।
ਇਹ ਵੀ ਪੀਂਦਾ ਹੈ।
ਹਾਂਜੀ ਵੀਰ ਜੀ, ਬੱਕਰੀਆਂ ਨੂੰ ਪਿਲਾਉਂਦੇ ਆ, ਸਿਆਲੋ ਸਿਆਲ ਕਾੜਾ ਧਰ ਦਿੰਦੇ ਆ ਬਾਲਣਾ ਤੇ।
ਠੀਕ ਹੈ, ਵੀ ਬੱਕਰੀਆਂ ਨੂੰ ਵੀ ਸਿਆਲੋ ਸਿਆਲ ਗੁੜ ਪਿਆਉਂਦੇ ਹੋ। ਹੂੰ। ਤੇ ਜਿਵੇਂ ਬਈ ਹੁਣ ਆਹ ਠੰਡ ਜਿਹੇ ਦਾ ਮੌਸਮ ਸ਼ੁਰੂ ਹੋ ਗਿਆ ਨਾ, ਬਸ ਠੰਡ ਆ ਜਾਊਗੀ ਮਹੀਨੇ ਕੁ ਤੱਕ,
ਹਾਂਜੀ ਹਾਂਜੀ
ਹਾਂ ਜੀ,
ਫਿਰ ਇਹਨਾਂ ਦੀ ਖੁਰਾਕ ਦੇ ਵਿੱਚ ਫਰਕ ਪਊਗਾ ਬੱਕਰੀਆਂ ਦੀ ਚ?
ਹਾਂ ਜੀ, ਹਾਂ।
ਹਾਂਜੀ।
ਠੀਕ ਹੈ, ਇਹਨਾਂ ਨੂੰ।
ਫਿਰ ਉਦੋਂ ਗੁਆਰੇ ਦਾ ਨੀਰਾ ਪਾਉਂਦੇ ਆ ਜੀ, ਤੇ ਜਮੀ ਜੁਮੀ ਲੈ ਲਈਦੀ ਆ, ਉਹ ਪਾਉਂਦੇ ਆ, ਪਿੱਪਲ ਅਰਜਨ ਪਾਉਂਦੇ ਆ ਜੀ।
ਹਾਂ, ਇਹ ਪਾ ਦੇਣੇ
ਤੇ ਹਰਾ ਲੈ ਲੈਂਦੇ ਹਾਂ ਸਿਆਲ 'ਚ ਜੀ।
ਹਾਂ ਜੀ, ਹਰਾ ਹੁਣ ਵੀ ਦਾਣੇ ਪਾਉਂਦੇ ਆ ਜੀ, ਬੱਕਰੀਆਂ ਨੂੰ ਵੀ ਪਾਉਂਦੇ ਆ ਬਾਹਰ ਆਈਆਂ ਨੂੰ ਘਰੇ।
ਸਿਆਲ 'ਚ ਹੈਂ। ਅੱਛਾ, ਠੀਕ ਹੈ, ਦਾਣੇ ਤਾਂ ਜ਼ਰੂਰੀ ਆ ਹੈਂ।
ਹਾਂਜੀ ਵੀਰ ਜੀ।
ਹਾਂ ਜੀ, ਹੁਣ ਅੱਗੇ ਵਾਲੇ ਚਰੇ ਨਹੀਂ ਹੈਗੇ ਅੱਗੇ ਤਾਂ ਅੱਜ ਕੱਲ੍ਹ ਬੇਰੀ ਬਹੁਤ ਮਿਲਦੀ ਸੀ, ਨਰਮੇ ਮਿਲਣ ਲੱਗ ਜਾਂਦੇ ਸੀ, ਅੱਗੇ ਕੋਈ ਦਾਣੇ ਨਹੀਂ ਸੀ ਪਾਉਂਦਾ ਜੀ।
ਹੂੰ।
ਹੁਣ ਇਹ ਦਾਣੇ ਤੋਂ ਬਿਨਾਂ ਬਚਦੀਆਂ ਹੈ ਨਹੀਂ।
ਠੀਕ ਹੈ। ਹੂੰ।
ਹੁਣ ਤਾਂ ਘਰ ਦੀ ਖੁਰਾਕ ਦੇ ਸਿਰ 'ਤੇ ਹੀ ਨੇ, ਬਾਹਰ ਤੱਕ ਗੇੜਾ ਗਾ।
ਠੀਕ ਹੈ। ਤੇ ਇਹ ਬੱਕਰਾ ਬਾਈ ਫਿਰ ਜਦੋਂ ਦਾ ਲਿਆਂਦਾ ਵੀ ਇਹਨਾਂ ਨੇ ਤਿਆਰ ਕੀਤਾ ਹੈ, ਐਂ ਲਾ ਲਓ।
ਹਾਂ ਜੀ, ਸਾਨੂੰ ਇਹ ਇਹਦਾ ਬੱਕਰੇ ਦਾ ਮੁਕੱਦਰ ਵੀ ਬਹੁਤ ਤੇਜ਼ ਆ ਜੀ, ਸਾਨੂੰ ਪੈਸੇ ਵੀ ਬਹੁਤ ਜ਼ਿਆਦਾ ਮਿਲਦੇ ਸੀ
ਹਾਂਜੀ ਹਾਂਜੀ।
ਹੂੰ।
ਬਿਨਾਂ ਮੁੱਲ ਕਰੇ, ਜਾਣੀ ਅਸੀਂ ਵੇਚਦੇ ਨਹੀਂ। ਜਿੱਦਣ ਦਾ ਇਹ ਸਾਡੇ ਘਰ ਆਇਆ, ਸਾਡੇ ਘਰ ਦੀ ਰਾਣੀ ਬਦਲਤੀ ਨੇ ਜੀ।
ਅੱਛਾ, ਵੀ ਇਹਦੇ ਇਹਦੇ ਪੈਸੇ ਲਾਉਂਦੇ ਸੀ ਲੋਕ।
ਬਹੁਤ ਪੈਸੇ ਲੱਗੇ ਨੇ ਜੀ।
ਪੈਸੇ ਤਾਂ ਲੱਗਦੇ ਨੇ ਵੀਰ ਜੀ, ਅਸੀਂ ਵੇਚਦੇ ਨਹੀਂ ਹੈਗੇ।
ਅੱਛਾ, ਵੇਚਣਾ ਨਹੀਂ ਹੈਗਾ ਵੀ ਆਪਾਂ ਘਰੇ ਰੱਖਣਾ ਇਹ।
ਹਾਂਜੀ, ਘਰੇ ਹੀ ਰੱਖਣਾ।
ਹਾਂ, ਜਿੱਦਣ ਦਾ ਆਇਆ ਜੀ ਸਾਡੇ ਘਰ ਦਾ ਨਕਸ਼ਾ ਬਦਲਤਾ ਨੇ।
ਠੀਕ ਹੈ।
ਬੱਚੇ ਬਹੁਤ ਮਹਿੰਗੇ ਵਿਕ ਰਹੇ, ਸਾਤੋਂ ਬਹੁਤ ਪਾਲੀ ਲੈ ਕੇ ਗਏ ਹੋਏ ਨੇ ਬੱਚੇ ਦੇ।
ਹੂੰ।
ਬਾਕੀ ਮਹਾਰਾਸ਼ਟਰ ਦੇ ਬੱਚੇ ਬਹੁਤ ਲੈ ਗਏ ਬੰਦੇ।
ਮਹਾਰਾਸ਼ਟਰ 'ਚ ਹੈਂ।
ਹਾਂ ਜੀ, ਜਿਹੜਾ ਅਸੀਂ ਕਦੇ ਸੁਪਨਾ ਲਿਆ ਵੀ ਨਹੀਂ ਸੀ, ਉਹ ਸੁਪਨਾ ਇਹਨੇ ਪੂਰਾ ਕਰਿਆ ਸਾਡਾ, ਇਹ ਬੱਕਰੇ ਨੇ ਪੂਰਾ ਕਰਿਆ।
ਠੀਕ ਹੈ, ਇਹ ਬੱਕਰੇ ਨੇ ਹੈਂ।
ਬੱਚੇ ਪੜ੍ਹਾਏ ਵੀ ਇਹਨਾਂ 'ਚੋਂ ਹੀ ਨੇ ਜੀ, ਤੇ ਹੁਣ ਮੁੰਡਾ ਬਾਹਰ ਗਿਆ ਜੀ, ਬਾਕੀ ਦਾ ਸਾਰਾ
ਹਾਂਜੀ।
ਆਹ ਘਰ ਬਾਰ ਪਾਇਆ ਜੀ ਸਾਰਾ ਮਾਲ ਦੇ ਸਿਰ ਤੋਂ ਹੀ
ਕਾਰੋਬਾਰ ਇਹਨਾਂ ਦੇ ਸਿਰ ਤੋਂ ਕਰਿਆ ਜੀ।
ਆ ਜਿਹੜਾ ਘਰ ਬਾਰ ਪਾਇਆ ਆ ਸਾਰਾ, ਇਹ
ਪਾਇਆ ਜੀ।
ਹਾਂਜੀ, ਇਹਨਾਂ ਦੇ ਸਿਰ ਤੋਂ।
ਸਾਰਾ ਇਹਨਾਂ ਦੇ ਸਿਰ ਤੇ ਹੀ ਪਾਇਆ ਵੀ ਜਦੋਂ ਦਾ ਆਹ ਬੱਕਰਾ ਆਇਆ, ਬੱਕਰਾ ਵੀ ਕਰਮ ਵਾਲਾ ਆ ਗਿਆ ਤੁਹਾਡੇ ਘਰੇ ਹੈ।
ਹਾਂ ਜੀ, ਅਸੀਂ ਤਾਂ ਇਹਨੂੰ ਕਰਮ ਵਾਲਾ ਹੀ ਮੰਨਦੇ ਆ ਜੀ।
ਹਾਂਜੀ ਵੀਰ ਜੀ।
ਠੀਕ ਹੈ, ਜਦੋਂ ਇਹ ਆਇਆ ਵੀ ਇਸ ਤੋਂ ਬਾਅਦ ਤੁਸੀਂ ਸਾਰਾ ਕੁਝ ਸੈੱਟ ਕਰ ਲਿਆ, ਬੱਚਿਆਂ ਦੀ ਪੜ੍ਹਾਈ ਤੋਂ ਲਾ ਬਾਹਰ ਜਾਣ ਤੱਕ ਦਾ ਸਾਰਾ ਵੀ ਇਹ
ਸਾਰਾ ਕੁਛ ਸੈੱਟ ਹੋਇਆ ਜੀ। ਹਾਂਜੀ ਵੀਰ ਜੀ।
ਹੂੰ
ਬੱਕਰੀਆਂ
ਹਾਂਜੀ ਹਾਂਜੀ।
ਜਾਣੀ ਸਾਡੇ ਅਸੀਂ ਇੰਨਾ ਕਦੇ ਮਹਿੰਗੀ ਬੱਕਰੀ ਨਹੀਂ ਸੀ ਵੇਚੀ ਜਿੰਨੇ ਮਹਿੰਗੇ ਇਹਦੇ ਬੱਚੇ ਵੇਚ ਗਏ ਜੀ।
ਸਿਰ ਤੋਂ ਹੈ ਜੀ। ਅੱਛਾ, ਠੀਕ ਹੈ।
ਹਾਂ ਜੀ, ਅਸੀਂ ਤਾਂ ਸਾਨੂੰ ਤਾਂ ਇਹੀ ਕਰਮ ਵਾਲਾ, ਸਾਡੀ ਨੇ ਗਰੀਬੀ ਚੱਕਤੀ ਬੱਚਿਆਂ ਨਾਲ
ਹੂੰ, ਸਹੀ ਗੱਲ ਹੈ ਜੀ।
ਮਾਲਕ ਦੇ। ਉਹਦਾ ਪਰਮਾਤਮਾ ਦਾ ਸ਼ੁਕਰ ਆ, ਜੇ ਪਰਮਾਤਮਾ ਦਿੰਦਾ ਕੋਈ ਰਾਹ ਖੋਲ੍ਹਦਾ, ਉਹਦਾ ਸ਼ੁਕਰਾਨਾ ਕਰਨਾ ਜ਼ਰੂਰੀ ਹੈ ਜੀ।
ਹੂੰ, ਹਾਂਜੀ। ਤੇ ਬਾਕੀ ਬਾਈ ਤੁਸੀਂ ਪੁਰਾਣੇ ਹੋ ਵੀ ਸਿੰਗ ਵੀ ਬਣਾਉਂਦੇ ਰਹੇ ਹੋ ਨਾ।
ਹਾਂ ਜੀ, ਸਿੰਘਾਂ ਦਾ ਕੰਮ ਤਾਂ ਜੀ ਮੈਂ ਜਿੱਥੇ ਤੱਕ ਮੈਂ ਸਿੰਘ ਸਮਾਰਿਆ ਕੋਈ ਗਿਆ ਨਹੀਂ ਹੈਗਾ ਉੱਥੇ ਤੱਕ।
ਹੂੰ। ਤੇ ਬਾਈ ਇੱਕ ਗੱਲ ਮੈਂ ਹੋਰ ਵੀ ਸੁਣੀ ਸੀ ਤੁਹਾਡੇ ਬਾਰੇ ਵੀ ਉਹ ਕਹਿੰਦੇ ਵੀ ਬਾਈ ਦੇਖ ਕੇ ਦੱਸ ਦਿੰਦਾ ਵੀ ਖੂਨ ਸਿੰਗ ਦੇ ਵਿੱਚ ਕਿੱਥੋਂ ਆ, ਹੈਂ?
ਹਾਂ ਜੀ। ਹਾਂ ਜੀ, ਇਹ ਵੀ ਦੱਸ ਦਿੰਦੇ ਆ।
ਹਾਂ ਹਾਂ।
ਇਹ ਮੰਡੀ ਦੇ ਵਿੱਚ ਚੱਲੀ ਸੀ ਨਾ ਗੱਲ ਬਈ ਮੈਨੂੰ ਲੱਗਦਾ।
ਹਾਂ ਜੀ, ਬੱਗਾ ਸੰਘਾਣ ਵਾਲਾ ਗਵਾਹ ਜੀ ਇਸ ਗੱਲ ਦਾ।
ਹਾਂ, ਉਹ ਕੱਚਾ ਅ, ਸਿੰਗ ਲਾਤਾ ਸੀ ਮੈਨੂੰ ਲੱਗਦਾ ਨਾ ਉਹਨੇ ਕਿਸੇ ਨੇ ਹੋਰ ਨੇ।
ਹਾਂ ਜੀ। ਹਾਂ ਜੀ, ਕੱਚੇ ਮੈਂ ਵੀ ਲਾਉਣਾ ਜੀ, ਪਰ ਅਗਲੇ ਨੂੰ ਪੁੱਛ ਕੇ ਲਾਉਣਾ ਵੀ ਲਾ ਦੇਵਾਂ। ਕਈ ਵਾਰੀ ਲਾਉਣੇ ਪੈਂਦੇ ਨੇ ਜੀ ਕੱਚੇ।
ਅੱਛਾ, ਜੇ ਜ਼ਿਆਦੇ ਵੱਡੇ ਹੋਣ।
ਹੁਣ ਇਹਦੇ ਸਿੰਗ ਕੱਚੇ ਨੇ, ਇਹਦੇ ਉਹ ਟੋਪੀਆਂ ਲਾਈਆਂ ਨੇ, ਮੈਂ ਉੱਪਰੋਂ ਟੋਪੀਆਂ ਲਾਤੀਆਂ ਇਹਦੀਆਂ ਪਹਿਲੀਆਂ।
ਹੂੰ। ਠੀਕ ਹੈ।
ਜੇ ਹੁਣ ਇਹ ਦੁਬਾਰਾ ਅਸੀਂ ਕੱਟਾਂਗੇ, ਇਹਦੇ ਸਿਰੇ ਤੇ ਵੀ ਖੂਨ ਆ, ਉਹ ਕੱਚਾ ਹੀ ਨਿਕਲੂ।
ਹਾਂ।
ਹੁਣ ਕਈ ਬੰਦੇ ਕੱਟ ਦਿੰਦੇ ਨੇ, ਖੂਨ ਨਹੀਂ ਬੰਦ ਹੁੰਦਾ ਉਹਨਾਂ ਤੋਂ।
ਹੂੰ।
ਆਪਾਂ ਮੌਕੇ ਤੇ ਖੂਨ ਬੰਦ ਕਰਦੇ ਹਾਂ ਜੀ, ਆਪਣੇ ਕੋਲ ਦਵਾਈ ਹੈਗੀ ਆ।
ਠੀਕ ਹੈ। ਵੀ ਇਹ ਤਜਰਬਾ ਵੀ ਹੁੰਦੇ ਆ ਨਾ।
ਹਾਂ ਜੀ, ਬਾਕੀ ਮੈਂ ਅਗਲੇ ਨੂੰ ਦੱਸ ਦਿੰਦਾ ਵੀ ਆਹ ਸਿੰਗ ਆਕਣ ਕੱਟਿਆ ਜਾਊਗਾ ਜੀ।
ਹੂੰ।
ਹੁਣ ਬਹੁਤ ਪਾਲੀ ਇਹੋ ਜਿਹੇ ਨੇ, ਸਿੰਗ ਬਣਾਉਂਦੇ ਬਹੁਤ ਨੇ ਜੀ, ਅਗਲਾ ਨਹੀਂ ਬਣਵਾਉਂਦਾ ਉਹਨਾਂ ਤੋਂ, ਚਾਹੇ ਮੈਂ ਮਹੀਨਾ ਨਾ ਜਾਵਾਂ, ਦੋ ਮਹੀਨੇ ਨਾ ਜਾਵਾਂ, ਸਿੰਗ ਨਹੀਂ ਬਣਵਾਉਂਦਾ ਕੋਈ।
ਹੂੰ। ਠੀਕ ਹੈ।
ਅਗਲਾ ਕਹਿੰਦਾ ਸਾਡੇ ਤਾਂ ਉਹੀ ਆਊਗਾ, ਉਹਨੂੰ ਹੀ ਸੱਦਾਂਗੇ ਜੀ।
ਠੀਕ ਹੈ, ਵੀ ਪੁਰਾਣੇ ਬੰਦੇ ਤਾਂ ਤੁਹਾਨੂੰ ਸੱਦਦੇ ਆ।
ਕਿਉਂ ਪਹਿਲਾਂ ਤੋਂ ਜੀ ਹੁਣ ਮਾਲ ਚ ਆ ਰਿਹਾ ਜੀ, ਆਪਾਂ ਨੂੰ ਮਾਲ ਬਾਰੇ ਪਤਾ ਹੈਗਾ ਇਹਦੇ ਬਾਰੇ।
ਹੂੰ।
ਹੁਣ ਜਿਹੜੇ ਹੁਣ ਮੱਝਾਂ ਦੇ ਬਣਾਉਣ ਲੱਗ ਗਏ, ਗਊਆਂ ਦੇ ਪੈਰ ਸਮਾਰੀ ਜਾਂਦੇ ਨੇ, ਮੱਝਾਂ ਦੇ ਪੈਰ ਸਮਾਰੀ ਜਾਂਦੇ ਨੇ, ਉਹ ਆਪਾਂ ਨੂੰ ਕੰਮ ਆਉਂਦਾ ਨਹੀਂ ਹੈਗਾ। ਮੱਝਾਂ ਵਾਲਾ ਮੈਂ ਨਹੀਂ ਕਰਦਾ ਹੈਗਾ ਜੀ, ਕੱਲਾ ਬੱਕਰੀਆਂ ਦਾ ਹੈਗਾ।
ਇਕੱਲੀਆਂ ਬੱਕਰੀਆਂ ਬੱਕਰੀਆਂ ਲਾ।
ਬੱਕਰੀਆਂ ਦਾ ਆਪਾਂ ਨੂੰ ਪਤਾ, ਬੱਕਰੀਆਂ 'ਚ ਆਪਾਂ ਬਹੁਤ ਦੂਰ ਤੱਕ ਬਾਈ ਮੈਂ ਦਸ ਦਸ ਦਿਨ ਬਾਹਰੇ ਰਿਹਾ ਸਿੰਗ ਬਣਾਉਂਦਾ।
ਠੀਕ ਹੈ ਜੀ। ਹੂੰ ਹੂੰ।
ਪਹਿਲਾਂ ਕੋਈ ਬੰਦਾ ਨਹੀਂ ਸੀ ਬਣਾਉਂਦਾ, ਮੈਂ ਬਣਾਉਣ ਲੱਗਿਆ ਸੀਗਾ ਜੀ।
ਠੀਕ ਹੈ।
ਉਹ ਹੁਣ ਆਪ ਕਹਿੰਦੇ ਨੇ, ਪਾਲੀ ਕਹਿੰਦੇ ਨੇ ਕਿ ਇਹ ਵੀ ਕਿਤੇ ਵੀਡੀਓ ਬਣਾ ਦਾਂ, ਆ ਲਾਂਗੇ ਪਾਲੀਆਂ ਤੋਂ ਵੀ।
ਬਸ ਠੀਕ ਹੈ ਵੀ ਆਪਾਂ ਪੁਰਾਣੇ ਬੰਦੇ ਤਾਂ ਤੁਹਾਨੂੰ ਜਾਣਦੇ ਨੇ ਬਾਕੀ ਨਾ ਸਾਰੇ।
ਜਿਹੜੇ ਪੁਰਾਣੇ ਬੰਦੇ ਨੇ ਉਹਨਾਂ ਤੋਂ ਸਾਰੇ ਜਾਣਦੇ ਨੇ, ਸਾਰੇ ਆਪਣੇ ਵਧੀਆ ਇੱਜ਼ਤ ਕਰਦੇ ਨੇ, ਸਾਰੇ ਭੈਣ ਭਾਈਆਂ ਨਾਲ ਆਪਣਾ ਪਿਆਰ ਆ।
ਹੂੰ। ਜਦੋਂ ਮੈਂ ਪਹਿਲਾਂ ਵੀਡੀਓ ਬਣਾਈ ਸੀ ਉਦੋਂ ਮੈਨੂੰ ਕਿਹਾ ਵੀ ਬਾਈ ਕਹਿੰਦੇ ਸਿੰਗ ਬਹੁਤ ਵਧੀਆ ਬਣਾਉਂਦਾ, ਵੀ ਉਹ ਗੱਲ ਨਹੀਂ ਕੀਤੀ ਵਿੱਚ ਉਹਨੇ। ਮੈਂ ਕਿਹਾ ਵੀ ਮੈਨੂੰ ਤਾਂ ਪਤਾ ਨਹੀਂ ਸੀਗਾ ਵੀ, ਮੈਂ ਕਿਹਾ ਵੀ ਚੱਲ ਹੁਣ ਪਤਾ ਲੱਗਿਆ ਤਾਂ
ਹੂੰ। ਠੀਕ ਹੈ ਜੀ।
ਹਾਂ ਜੀ,
ਹੂੰ।
ਆਪਾਂ ਵੀਡੀਓ ਵਿੱਚ ਤਾਂ ਇਹ ਗੱਲ ਕੀਤੀ।
ਸਿੰਘਾਂ ਦੀ ਵੀਡੀਓ ਮੈਂ ਯਾਰ ਬਣਵਾ ਬਣਾ ਕੇ ਨਹੀਂ ਦੀ ਰਾਜੀ, ਕਿਉਂ ਮੇਰੇ ਕੋਲ ਟਾਈਮ ਘੱਟ ਆ ਜੀ, ਕਈ ਵਾਰੀ ਪਸ਼ੂਆਂ ਕੰਨੀ ਵੀ ਜਾਣਾ ਪੈਂਦਾ।
ਹੂੰ।
ਆਲੇ ਮਹੀਨਾ ਮਹੀਨਾ ਫੋਨ ਕਰੀ ਜਾਂਦੇ ਨੇ, ਜਾ ਨਹੀਂ ਹੁੰਦਾ ਜੀ।
ਸਹੀ ਗੱਲ ਆ।
ਆਹ ਕੰਮ ਆ ਜੀ। ਹੁਣ ਪਸ਼ੂਆਂ ਕੋਲੇ ਜਵਾਕ ਕੱਲਾ ਹੁੰਦਾ, ਛੋਟਾ ਬਾਹਰ ਵਗ ਗਿਆ ਜੀ, ਕੱਲਾ ਹੁੰਦਾ ਮੁੰਡਾ। ਸਿੰਘਾਂ ਨਾਲੋਂ ਪਹਿਲਾਂ ਸਾਨੂੰ ਪਸ਼ੂ ਜ਼ਰੂਰੀ ਨੇ ਜੀ।
ਠੀਕ ਹੈ ਜੀ।
ਪਸ਼ੂਆਂ ਦਾ ਸਾਡਾ ਰੋਜੀ ਰੋਟੀ ਵੱਡੀ ਆ ਜੀ ਇਹ।
ਪਸ਼ੂਆਂ ਸਿਰ 'ਤੇ ਹੀ ਚੱਲਦੀ ਹੈ ਨਾ।
ਹਾਂ, ਇਹ ਜ਼ਰੂਰੀ ਆ।
ਜਾਣੇ।
ਹੂੰ।